ਇਨਾ ਕਿ 8:00 4:00 ਨੂੰ 7:30 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰੋਂ ਆ ਰਹੀ ਸੀ ਰਸਤੇ ਦੇ ਵਿੱਚ ਉਹ ਦੋ ਮੋੜ ਤੋਂ ਸਵਾਰਾ ਮਰਦੋਂ ਜਿਹੜਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੀਮ ਸਿੰਘ ਏਸੀ ਜੀਵਨ ਸਿੰਘ ਚੌਕੀ ਇੰਚਾਰਜ ਵਿਜੈਨਗਰ ਪੁਲਿਸ ਬੇਰੀਵਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਸੀਬੀ ਏਸੀਪੀ ਸਾਹਿਬ ਨੂੰ ਮਿਲਿਆ ਤਾਂ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਿਆ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਸਨੇਚਿੰਗ ਹੋਈ ਉਹਦੇ ਚ ਕਿੰਨੇ ਕੇ ਬੰਦੇ ਰੈਸਟ ਹੋਏ ਜੀ ਇਹਨਾਂ ਇੱਕ 8:00 ਤੋਂ 7:30 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਆ ਰਹੀ ਸੀ ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਵਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਗਰਮਿੰਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ترسین ਸਿੰਘ ਏਸੀ ਜੀਵਨ ਸਿੰਘ ਚੌਕੀ ਇੰਚਾਰਜ ਵਿਜਨਗਰ ਪੁਲਿਸ ਬੇਰਵਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਏਸੀਪੀ ਸਾਹਿਬ ਨੂੰ ਮਿਲੀਆਂ ਹਦਾਇਤਾਂ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਜੂਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਦੇ ਵਿੱਚ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱ ਹਾਂਜੀ ਹਾਂਜੀ ਉਹਦੇ ਵਿੱਚ ਨਾ ਇਹ ਆਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹਮਗੜ ਦੇ ਵਿੱਚ ਉਹ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਹਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕੋਈ ਇਸ ਸੰਬੰਧ ਵਿੱਚ ਵੀ ਬਾਚਿਆ ਜਾਏਗਾ ਸਰ ਕਿੰਨੇ ਕਾਮਰਸ ਦੇ ਮੁੰਡਿਆਂ ਦੀ ਕੋਈ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੋਈ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫਤੀਸ਼ਦਾਨਾਂ ਦੇ ਬਾਰੇ ਜਿਹੜੀ ਆ ਬਾਚਿਆ ਜਾ ਰਿਹਾ ਜੀ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਸੀ ਹਾਂ ਇਹ ਇੱਕ ਛੋਟੇ ਭਰਾ ਰਿਤਿਕ ਤੇ ਇੱਕ ਪਹਿਲਾਂ ਕਿ ਬਚੋਰੀਦਮ ਕਰਮਾਂ ਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹਤੇ ਕੋਈ ਮਕਰਮਾਂ ਦਰਜ ਨਹੀਂ ਹੈ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ ਤੇ ਉਥੋਂ ਦੇ ਰੋਣੀ ਫਰੈਂਡਸ ਕੋਲੋਂ ਆਣੀ ਬੇ ਇਨਾਂ ਦੀ ਪੜ੍ਹਾਈ ਕਿੰਨੀ ਕੀ ਹੈ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦਾ ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਆਉਂਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜੀ ਕੋਈ ਹੋਰ ਇਹਨਾਂ ਦੀ એનਰੋਲਮੈਂਟ ਛੋਣ ਕੇ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਸਿਰਕ ਗਏ ਸੀ ਨਹੀਂ ਇਹਦੇ ਬਾਰੇ ਜਿਹੜੀ ਆ ਹੋਈ ਇਹਦੇ ਨਹੀਂ ਸਾਨੂੰ ਮੌਕੇ ਤੇ ਜਦੋਂ ਦਰਸਤੀ ਚੌਂਦੀ ਨੂੰ ਕੱਲੀ ਨੂੰ ਦੇਖਿਆ ਤਾਂ ਉਸੇ ਹੀ ਉਹਦੇ ਵਾਰਦਤ ਸਮੇਂ ਵਾਰਦਤ ਨੂੰ ਅੰਜਾਮ ਦਿੱਤਾ ਜੀ